ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਕੱਦੂ ਦੀ ਸਬਜ਼ੀ। ਇਹਨੂੰ ਅੰਬਰਸਰੀ ਬੜੀ ਦਾ ਟੇਸਟ ਦੇਵਾਂਗੇ। ਅੰਬਰਸਰੀਆਂ ਬੜੀਆਂ ਲਈਆਂ ਆਪਾਂ, ਇੱਕ ਬੜੀ ਪਾਵਾਂਗੇ ਵਿੱਚ। ਅੱਧਾ ਕਿਲੋ ਕੱਦੂ ਆ, ਇੱਕ ਟਮਾਟਰ ਆ, ਇੱਕ ਵੱਡਾ ਪਿਆਜ਼ ਆ, ਹਰੀਆਂ ਮਿਰਚਾਂ ਵਾ ਤੇ ਲਸਣ ਆ। ਕੱਦੂ ਨੂੰ ਆਪਾਂ ਹੁਣ ਪਹਿਲਾਂ ਇਹਨੂੰ ਛਿੱਲ ਲਾਂਗੇ ਤੇ ਕੱਟ ਲਾਂਗੇ, ਧੋ ਲਾਂਗੇ, ਫਿਰ ਬਣਾਉਣਾ ਸਟਾਰਟ ਕਰਦੇ ਹਾਂ ਸਬਜ਼ੀ ਨੂੰ। ਕੱਦੂ ਨੂੰ ਆਪਾਂ ਪਹਿਲਾਂ ਛਿੱਲ ਲਾਂਗੇ, ਫਿਰ ਚੀਰ ਲਾਂਗੇ, ਛੋਟੇ ਛੋਟੇ ਪੀਸ ਕਰ ਲਾਂਗੇ, ਬਾਹਲੇ ਵੱਡੇ ਨਹੀਂ ਕਰਨੇ। ਕੱਦੂ ਦੇ ਆਪਾਂ ਏਡੇ ਏਡੇ ਪੀਸ ਕਰ ਲੈਣੇ। ਕੱਦੂ ਅੰਦਰੋਂ ਕੱਚਾ ਹੀ ਆ, ਜੇ ਪੱਕਾ ਹੋਵੇ ਤਾਂ ਬੀਜ ਕੱਢ ਦੇਵੇ। ਕੱਦੂ ਤਾਂ ਲਵਾ ਹੀ ਆ ਇਹ। ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ ਵੱਡੇ ਛੋਟੇ ਪੀਸ। ਅਸੀਂ ਤਾਂ ਏਡੇ ਏਡੇ ਪੀਸ ਹੀ ਕਰਦੇ ਹਾਂ, ਜਲਦੀ ਪੱਕ ਜਾਂਦੇ ਆ। ਕੜਾਹੀ ਆਪਾਂ ਗੈਸ ਤੇ ਰੱਖ ਲਈ, ਹੁਣ ਇਹ ਸਰੋਂ ਦਾ ਤੇਲ ਪਾਵਾਂਗੇ। ਇੱਕ ਕੜਛੀ ਆਪਾਂ ਸਰੋਂ ਦੇ ਤੇਲ ਦੀ ਪਾ ਲਈ ਆ। ਤੇਲ ਆਪਣਾ ਗਰਮ ਹੋ ਗਿਆ ਵਾ, ਇੱਕ ਚਮਚਾ ਆਪਾਂ ਜੀਰੇ ਦਾ ਪਾ ਦਾਂਗੇ। ਲਸਣ ਤੇ ਹਰੀਆਂ ਮਿਰਚਾਂ ਚੀਰੀਆਂ ਸੀ ਜਿਹੜੀਆਂ, ਉਹ ਪਾ ਦਾਂਗੇ। ਲਸਣ ਨੂੰ ਪਹਿਲਾਂ ਥੋੜਾ ਜਿਹਾ ਭੁੰਨ ਲਾਂਗੇ। ਲਸਣ ਆਪਣਾ ਥੋੜਾ ਜਿਹਾ ਭੁੱਜ ਗਿਆ ਵਾ, ਹੁਣ ਇਹ 'ਚ ਪਿਆਜ਼ ਪਾ ਦਾਂਗੇ। ਹੁਣ ਪਿਆਜ਼ ਨੂੰ ਪਕਾਵਾਂਗੇ ਆਪਾਂ ਤੜਕੇ ਨੂੰ, ਟਮਾਟਰ ਬਾਅਦ ਚ ਪਾਵਾਂਗੇ। ਪਿਆਜ਼ ਆਪਣੇ ਥੋੜੇ ਜਿਹੇ ਬਰਾਊਨ ਹੋ ਗਏ ਆ, ਹੁਣ ਇਹ 'ਚ ਟਮਾਟਰ ਪਾ ਲਾਂਗੇ। ਟਮਾਟਰ ਨੂੰ ਵੀ ਭੁੰਨ ਲਾਂਗੇ। ਆਹ ਆਪਾਂ ਇੱਕ ਅੰਬਰਸਰੀ ਬੜੀ ਲਈ ਆ। ਹੁਣ ਇਹਨੂੰ ਆਪਾਂ ਪੂਰਾ ਚੂਰਾ ਚੂਰਾ ਕਰ ਲੈਣਾ ਵਾ, ਇਹ ਵੀ ਤੜਕੇ 'ਚ ਭੁੰਨਣੀ ਆ। ਹੱਥ ਨਾਲ ਹੀ ਦਬਾ ਕੇ ਹੋ ਜਾਣਾ ਵਾ। ਐ ਛੋਟੇ ਛੋਟੇ ਕਰ ਲੈਣੇ ਆ ਪੀਸ, ਇਹਦਾ ਟੇਸਟ ਵਧੀਆ ਆਉਂਦਾ। ਹੁਣ ਇਹਨੂੰ ਤੜਕੇ 'ਚ ਭੁੰਨ ਲੈਣਾ ਵਾ। ਇਹਦਾ ਕੱਦੂ ਦੀ ਸਬਜ਼ੀ 'ਚ ਟੇਸਟ ਬਹੁਤ ਵਧੀਆ ਹੁੰਦਾ, ਕਰਾਰੀ ਬਣਦੀ ਆ ਸਬਜ਼ੀ ਪੂਰੀ। ਹੁਣ ਇਹਨੂੰ ਤੜਕੇ 'ਚ ਆਪਾਂ ਪਹਿਲਾਂ ਭੁੰਨ ਲਾਂਗੇ। ਜੇ ਜ਼ਿਆਦਾ ਸਬਜ਼ੀ ਬਣਾਉਣੀ ਤੁਸੀਂ ਦੋ ਤਿੰਨ ਵੀ ਪਾ ਸਕਦੇ ਆ। ਸਾਡੀ ਅੱਧਾ ਕਿਲੋ ਹੀ ਕੱਦੂ ਆ, ਫਿਰ ਅਸੀਂ ਇੱਕ ਹੀ ਪਾਈ ਆ ਬੜੀ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਮਿਰਚ ਆਪਾਂ ਥੋੜੀ ਜਿਹੀ ਪਾਵਾਂਗੇ, ਬੜੀ ਦੇ ਵਿੱਚ ਵੀ ਮਿਰਚ ਤੇ ਹਰੀਆਂ ਮਿਰਚਾਂ ਵੀ ਪਹਿਲਾਂ ਪਾਈਆਂ ਵੀਆਂ। ਇੱਕ ਚਮਚਾ ਹਲਦੀ ਦਾ ਪਾ ਲਾਂਗੇ, ਇੱਕ ਨਮਕ ਦਾ ਪਾ ਲਾਂਗੇ। ਮਿਰਚ ਆਪਾਂ ਤਾਂ ਥੋੜੀ ਪਾਈਏ, ਬੜੀਆਂ ਦੇ ਵਿੱਚ ਵੀ ਹੁੰਦੀ ਹੈ, ਕਾਲੀ ਮਿਰਚ ਵੀ ਹੁੰਦੀ ਹੈ, ਲਾਲ ਵੀ ਹੁੰਦੀ ਹੈ। ਅੱਧਾ ਚਮਚਾ ਗਰਮ ਮਸਾਲੇ ਦਾ ਪਾਵਾਂਗੇ। ਹੁਣ ਇਹ ਮਸਾਲਿਆਂ ਨੂੰ ਸਾਰਿਆਂ ਨੂੰ ਭੁੰਨ ਲਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ, ਮਸਾਲੇ ਥੱਲੇ ਨਾ ਲੱਗਣ।
ਨਾਲੇ ਆਪਣੇ ਟਮਾਟਰ ਗਲ ਜਾਣਗੇ ਮਸਾਲੇ ਜਦੋਂ ਭੁੰਨਦੇ ਆ। ਟਮਾਟਰਾਂ ਨੂੰ ਆਏ ਮੈਦ ਜਿਹਾ ਦੇਣਾ ਵਾ ਕੜਛੀ ਦੇ ਨਾਲ, ਫਿਰ ਪੂਰੀ ਤਰ੍ਹਾਂ ਗਲ ਜਾਂਦੇ ਆ। ਤੜਕਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਵਾ, ਹੁਣ ਇਹ 'ਚ ਕੱਦੂ ਪਾ ਦਾਂਗੇ। ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਪਾਣੀ ਤਾਂ ਪਾਉਣ ਦੀ ਲੋੜ ਹੀ ਨਹੀਂ ਕਿ ਕੱਦੂ ਦੇ ਵਿੱਚ ਆਪਣਾ ਹੀ ਪਾਣੀ ਬਹੁਤ ਹੁੰਦਾ ਵਾ। ਕੱਦੂ ਵੀ ਸ਼ੂਗਰ ਫ੍ਰੀ ਹੁੰਦਾ ਵਾ, ਸ਼ੂਗਰ ਦੇ ਮਰੀਜ਼ਾਂ ਨੂੰ ਬਹੁਤ ਵਧੀਆ ਵਾ। ਇਹਦੇ ਵਿੱਚ ਸ਼ੂਗਰ ਨਹੀਂ ਹੁੰਦਾ ਕੱਦੂ ਦੇ ਵਿੱਚ। ਤੇ ਇਹਦੀ ਤਸੀਰ ਠੰਡੀ ਹੁੰਦੀ ਹੈ, ਬੀਪੀ ਵਾਲੇ ਵੀ ਖਾ ਸਕਦੇ ਵੱਧ। ਹੁਣ ਆਪਾਂ ਸਬਜ਼ੀ ਨੂੰ ਢੱਕ ਦਾਂਗੇ। ਇਹਦੇ ਵਿੱਚੋਂ ਹੀ ਪਾਣੀ ਆ ਜਾਣਾ ਵਾ, ਪਾਣੀ ਪਾਉਣ ਦੀ ਲੋੜ ਨਹੀਂ। ਬਸ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਈ ਸਾਰੀ। ਜਲਦੀ ਪੱਕ ਜਾਂਦੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਸਬਜ਼ੀ ਆਪਣੀ ਤਕਰੀਬਨ ਪੱਕ ਗਈ, ਥੋੜਾ ਜਿਹਾ ਸੇਕ ਲੱਗੂਗਾ। ਹੁਣ ਆਪਾਂ ਕਸੂਰੀ ਮੇਥੀ ਪਾ ਦਿੰਨੇ ਆ, ਇਹਦੇ ਨਾਲ ਵੀ ਟੇਸਟ ਵਧੀਆ ਆਊਗਾ। ਬਸ ਇੱਕ ਇੱਕ ਮਿੰਟ ਕੁ ਪਕਾਵਾਂਗੇ ਹੁਣ। ਸਬਜ਼ੀ ਬਣ ਕੇ ਆਪਣੀ ਰੈਡੀ ਹੋ ਗਈ ਹੈ। ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਅਸੀਂ ਹੁਣ ਬੰਦ ਕਰਨ ਲੱਗੇ ਹਾਂ ਗੈਸ ਨੂੰ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਮਾਰੋ, ਬਹੁਤ ਟੇਸਟੀ ਲੱਗਦੀ ਆ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ।